50 ਸਾਡੇ ਸਕੂਲ ਨੇ ਤੇ 32 ਕਾਲਜ ਨੇ। ਇਹ ਇਹਨਾਂ ਦੇ ਜਿਹੜੇ ਸਟੂਡੈਂਟ ਨੇ, ਇਹਨਾਂ ਦੇ ਨਾਲ ਇਹਨਾਂ ਦੇ ਟੀਚਰ ਨੇ, ਉਹਨਾਂ ਨੇ ਇਸ ਵਾਰ ਇਹ ਛੁੱਟੀਆਂ ਹੋਣ ਕਰਕੇ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਵਲੰਟੀਅਰ ਤੌਰ ਤੇ ਸੇਵਾ ਕਰਨ ਦਾ ਜਿਹੜਾ ਮਨ ਬਣਾਇਆ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ Sri Darbar Sahib ਵਿਖੇ ਕੱਲ੍ਹ 7 ਜੂਨ ਤੋਂ ਲੈ ਕੇ ਇਹ 30 ਜੂਨ ਤੱਕ ਜਿਹੜੀ ਇਹ ਸੇਵਾ ਹੈ ਸ਼ੁਰੂ ਹੋਈ ਆ। 100 ਬੱਚਾ ਆਇਆ ਕਰੂ, ਇੱਕ ਦਿਨ 'ਚ 100 ਬੱਚਾ ਸੇਵਾ ਤੌਰ ਤੇ ਵਲੰਟੀਅਰ ਤੌਰ ਤੇ ਆਊਗਾ। ਉਹਦੀਆਂ ਅਸੀਂ ਨੇ 2 ਸ਼ਿਫਟਾਂ ਕਰਵਾ ਕੇ
ਹੋਏਗੀ ਤਖਤੀਆਂ ਫੜ ਕੇ ਜਾਂ ਹੋਰ ਵੀ ਕੋਈ ਸੇਵਾ ਇਹਨਾਂ ਕੋਲ ਲਿੱਤੀ ਜਾਏ?
ਜਿਹੜੀ ਸੇਵਾ ਆ ਇੱਕ ਤਾਂ ਤਖਤੀਆਂ ਦੀ ਆ। ਕੱਲ੍ਹ ਹੀ ਮੁਲਾਜ਼ਮ ਨੇ ਸੁਰੱਖਿਆ ਦਾਤੇ ਨੇ, ਉਹਨਾਂ ਨੇ ਦੱਸਿਆ ਵੀ ਜਿਹੜੀ ਅਸੀਂ ਸੰਗਤਾਂ ਨੂੰ ਬੋਲ ਕੇ ਦੱਸ ਰਹੇ ਸੀਗੇ ਗੱਲ, ਉਹ ਹੁਣ ਜਦ ਤਖਤੀ ਤੇ ਮਤਲਬ ਕਿ ਸਾਡਾ ਲਿਖਿਆ ਵਾ ਕਤਾਰਾਂ 'ਚ ਚੱਲੋ, ਮੋਬਾਇਲ ਦੀ ਵਰਤੋਂ ਨਾ ਕਰੋ ਤੇ ਸਹਿਜ ਨਾਲ ਬੈਠੋ ਜੀ, ਗੁਰਬਾਣੀ ਦਾ ਸਰਵਣ ਕਰੋ। ਬਿਲਕੁਲ ਵੀਰ ਜੀ, ਗੱਲ ਇਹ ਹੈ ਵੀ ਜਿਹੜਾ ਬੱਚਾ ਇੱਕ ਦਿਨ ਜਾਂ 2 ਦਿਨ ਸੱਚਖੰਡ Sri Darbar Sahib ਵਿਖੇ ਨਾਲੇ ਸੇਵਾ ਕਰ ਰਿਹਾ, ਨਾਲੇ ਗੁਰਬਾਣੀ ਸਰਵਣ ਕਰ ਰਿਹਾ, ਨਾਲੇ ਸੰਗਤਾਂ ਦੇ ਦਰਸ਼ਨ ਕਰਦਾ, ਨਾਲੇ ਗੁਰੂ ਸਾਹਿਬ ਦੇ ਦਰਸ਼ਨ ਕਰਦਾ।
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਈ ਸੰਗਤ ਨੂੰ ਜਾਗਰੂਕ ਕਰਨ ਵਾਸਤੇ ਜੋ ਹੁਣ ਸ਼੍ਰੋਮਣੀ ਕਮੇਟੀ ਵੱਲੋਂ ਇੱਕ ਬਹੁਤ ਹੀ ਨੇਕ ਉਪਰਾਲਾ ਜਿਹੜਾ ਸ਼ੁਰੂ ਕੀਤਾ ਗਿਆ, ਜਿਸ ਦੇ ਵਿੱਚ ਕਿ ਸਕੂਲ ਦੇ ਬੱਚੇ ਜਿਹੜੇ ਹੁਣ ਤਖਤੀਆਂ ਫੜ ਕੇ ਪਰਿਕਰਮਾ ਦੇ ਵਿੱਚ ਜਿਹੜਾ ਸੰਗਤ ਨੂੰ ਜਾਗਰੂਕ ਕਰਨਗੇ। ਤਾਂ ਕੀ ਕੁਛ ਡਿਟੇਲ ਹੈਗੀ ਆ, ਸਾਡੇ ਨਾਲ ਗੱਲਬਾਤ ਕਰਨ ਲਈ ਮੈਨੇਜਰ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਮੌਜੂਦ ਨੇ, ਗੱਲ ਕਰਾਂਗੇ। ਮੈਨੇਜਰ ਸਾਹਿਬ, ਕੀ ਕੁਛ, ਕਿਉਂਕਿ ਜਿਸ ਤਰੀਕੇ ਨਾਲ ਤੁਸੀਂ ਦੱਸਿਆ ਕਿ ਬੱਚਿਆਂ ਨੂੰ ਜਿਹੜਾ ਹੁਣ ਤਖਤੀਆਂ ਫੜ ਕੇ ਜਿਹੜੇ ਸਕੂਲ ਦੇ ਬੱਚੇ ਹੈਗੇ ਨੇ ਉਹ ਸੰਗਤ ਨੂੰ ਜਾਗਰੂਕ ਕਰਨਗੇ, ਕਿੰਨੇ ਬੱਚੇ ਨੇ, ਕਿੰਨੇ ਤੋਂ ਕਿੰਨੇ ਦੀ ਜਿਹੜੀ ਸ਼ਿਫਟ ਹੈਗੀ ਆ, ਇੱਕ ਵਾਰੀ ਜ਼ਰੂਰ ਜਾਣਕਾਰੀ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ Sri Darbar Sahib ਵਿਖੇ ਕੱਲ੍ਹ 7 ਜੂਨ ਤੋਂ ਲੈ ਕੇ ਇਹ 30 ਜੂਨ ਤੱਕ ਜਿਹੜੀ ਇਹ ਸੇਵਾ ਹੈ ਸ਼ੁਰੂ ਹੋਈ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿੰਨੇ ਵਿੱਦਿਅਕ ਅਦਾਰੇ ਨੇ, ਲਗਭਗ ਜਿਹੜੇ 50 ਸਾਡੇ ਸਕੂਲ ਨੇ ਤੇ 32 ਕਾਲਜ ਨੇ, ਇਹ ਇਹਨਾਂ ਦੇ ਜਿਹੜੇ ਸਟੂਡੈਂਟ ਨੇ, ਇਹਨਾਂ ਦੇ ਨਾਲ ਇਹਨਾਂ ਦੇ ਟੀਚਰ ਨੇ, ਉਹਨਾਂ ਨੇ ਇਸ ਵਾਰ ਇਹ ਛੁੱਟੀਆਂ ਹੋਣ ਕਰਕੇ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਵਲੰਟੀਅਰ ਤੌਰ ਤੇ ਸੇਵਾ ਕਰਨ ਦਾ ਜਿਹੜਾ ਮਨ ਬਣਾਇਆ।
ਸਾਡੇ ਬਹੁਤ ਹੀ ਅਤੀ ਸਤਿਕਾਰਯੋਗ ਭਾਈ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਦੇਸ਼ਾਂ ਮੁਤਾਬਕ ਇਹ ਉਹਨਾਂ ਨੂੰ ਵਲੰਟੀਅਰ ਤੌਰ ਤੇ ਇੱਕ ਮਹੀਨੇ ਦੀ ਸੇਵਾ ਦਿੱਤੀ ਗਈ ਆ। ਮੈਂ ਸੱਚਖੰਡ Sri Darbar Sahib ਵੱਲੋਂ ਉਹਨਾਂ ਦਾ ਇੱਥੇ ਵਲੰਟੀਅਰ ਤੌਰ ਤੇ ਸੇਵਾ ਕਰਨ ਦਾ ਜੀ ਆਇਆਂ ਆਖਦਾ, ਧੰਨਵਾਦ ਆਖਦਾ ਜੀ।
ਮੈਨੇਜਰ ਸਾਹਿਬ, ਜਿਸ ਤਰੀਕੇ ਨਾਲ ਉਹ ਬੱਚਿਆਂ ਨੂੰ ਬੁਲਾਇਆ ਗਿਆ ਤਾਂ ਕੁੱਲ ਕਿੰਨੇ ਬੱਚੇ ਨੇ ਜਾਂ ਸਕੂਲ ਜਿੱਦਾਂ ਤੁਸੀਂ ਕਹੇ ਕਿ ਜਿੰਨੇ ਵੀ ਦਾਇਰੇ ਦੇ ਅਧੀਨ ਜਿਹੜੇ ਸਕੂਲ ਆਉਂਦੇ ਨੇ ਉਹ ਸਾਰੇ ਨੇ, ਤਾਂ ਕਿੰਨੇ ਬੱਚੇ ਜਿਹੜੇ ਇੱਕ ਟਾਈਮ ਤੇ ਸੇਵਾ ਕਰ ਸਕਦੇ ਨੇ?
ਇੱਕ ਟਾਈਮ ਤੇ ਲਗਭਗ 100 ਬੱਚਾ ਆਇਆ ਕਰੂ। ਇੱਕ ਦਿਨ 'ਚ 100 ਬੱਚਾ ਸੇਵਾ ਤੌਰ ਤੇ, ਵਲੰਟੀਅਰ ਤੌਰ ਤੇ ਆਊਗਾ। ਉਹਦੀਆਂ ਅਸੀਂ ਨੇ ਦੋ ਸ਼ਿਫਟਾਂ ਕਰਵਾ ਕੇ ਮਤਲਬ ਕਿ 50-50 ਤੌਰ ਤੇ ਅਸੀਂ ਨੇ ਸੇਵਾ ਵਾਸਤੇ ਲਾਏ ਨੇ, ਤੇ ਜਿਨ੍ਹਾਂ ਦਾ ਕਿ ਕੰਟਰੋਲ ਲਾ ਲਓ ਜਾਂ ਪ੍ਰਬੰਧ ਲਾ ਲਓ, 50 ਨੰਬਰ ਤੇ 56 ਨੰਬਰ ਨਾਲ ਉਹ ਅਟੈਚ ਨੇ, ਜਿੱਥੇ ਸਾਡੇ ਸੱਚਖੰਡ Sri Darbar Sahib ਸ੍ਰੀ ਹਰਿਮੰਦਰ ਸਾਹਿਬ ਦੇ ਜਿਹੜਾ ਸਟਾਫ ਆ ਉਹ ਪ੍ਰੋਪਰ ਪਹਿਲਾਂ ਹੀ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਿਹਾ। ਹੁਣ ਜਿਹੜੀ ਛੁੱਟੀਆਂ ਦਾ ਹੋਣ ਕਰਕੇ ਜਿਹੜੀ ਸੰਗਤ ਦੀ ਆਮਦ ਆ Sri Darbar Sahib ਉਹ ਕਾਫੀ ਵੱਧ ਆ। ਜਿੱਥੇ ਪੰਜਾਬ ਤੋਂ ਸੰਗਤ ਆ ਰਹੀ ਆ, ਉੱਥੇ ਪੰਜਾਬ ਤੋਂ ਬਾਹਰ ਵੀ ਬਹੁਤ ਸੰਗਤਾਂ ਸੱਚਖੰਡ Sri Darbar Sahib ਦੇ ਦਰਸ਼ਨ ਮੇਲੇ ਕਰਨ ਵਾਸਤੇ ਆ ਰਹੀਆਂ ਨੇ। ਸੋ ਉਹਨਾਂ ਦੇ ਸੰਗਤਾਂ ਦੀ ਸਹੂਲਤ ਵਾਸਤੇ ਇਹ ਜਿਹੜੇ ਵਲੰਟੀਅਰ ਨੇ ਇੱਕ ਮਹੀਨੇ ਦੀ ਸੇਵਾ ਵਾਸਤੇ ਇੱਥੇ ਆਏ ਨੇ ਜੀ।
ਇਹਨਾਂ ਦੀ ਕੀ ਕੀ ਸੇਵਾ ਹੋਏਗੀ, ਤਖਤੀਆਂ ਫੜ ਕੇ ਜਾਂ ਹੋਰ ਵੀ ਕੋਈ ਸੇਵਾ ਇਹਨਾਂ ਕੋਲ ਲਿੱਤੀ ਜਾਏਗੀ?
ਜਿਹੜੀ ਸੇਵਾ ਆ ਇੱਕ ਤਾਂ ਤਖਤੀਆਂ ਦੀ ਆ। ਕੱਲ੍ਹ ਹੀ ਸਾਨੂੰ ਜਿਹੜੀ ਉਹਦੀ ਆਊਟਪੁੱਟ ਆ ਬਹੁਤ ਵਧੀਆ ਮਿਲੀ ਆ। ਸਾਡਾ ਸਟਾਫ, ਜਿਹੜੇ ਸਾਡੇ ਮੁਲਾਜ਼ਮ ਨੇ, ਸੁਰੱਖਿਆ ਦਸਤੇ ਨੇ, ਉਹਨਾਂ ਨੇ ਦੱਸਿਆ ਵੀ ਜਿਹੜੀ ਅਸੀਂ ਸੰਗਤਾਂ ਨੂੰ ਬੋਲ ਕੇ ਦੱਸ ਰਹੇ ਸੀਗੇ ਗੱਲ, ਉਹ ਹੁਣ ਜਦ ਤਖਤੀ ਤੇ ਮਤਲਬ ਕਿ ਸਾਡਾ ਲਿਖਿਆ ਹੋਇਆ ਕਤਾਰਾਂ 'ਚ ਚੱਲੋ, ਮੋਬਾਇਲ ਦੀ ਵਰਤੋਂ ਨਾ ਕਰੋ ਤੇ ਸਹਿਜ ਨਾਲ ਬੈਠੋ ਜੀ, ਗੁਰਬਾਣੀ ਦਾ ਸਰਵਣ ਕਰੋ, ਉਹ ਕੱਲ੍ਹ ਤੋਂ ਹੀ ਜਿਹੜੀ ਆਊਟਪੁੱਟ ਆ ਜਿਹੜੀ ਉਹਦੀ ਹੈਗੀ ਆ ਉਹ ਮਿਲ ਗਈ ਆ। ਸਾਡੇ ਸੰਗਤਾਂ, ਸਾਡੇ ਮੁਲਾਜ਼ਮਾਂ ਨੇ ਵੀ ਇਸ ਗੱਲ ਦੀ ਸ਼ਾਮ ਨੂੰ ਸਾਨੂੰ ਆ ਕੇ ਦੱਸਿਆ ਵੀ ਬਹੁਤ ਸਾਰੀਆਂ ਜਿਹੜੇ ਯਾਤਰੂ ਨੇ ਉਹ ਇਸ ਗੱਲ ਤੋਂ ਪ੍ਰਭਾਵਿਤ ਹੋ ਕੇ ਜਦ ਕੋਈ ਇੱਦਾਂ ਦੀ ਗੱਲਬਾਤ ਕਰਨ ਲੱਗਦੇ ਨੇ ਤਾਂ ਉਹ ਪੜ੍ਹ ਕੇ ਉਹਨੂੰ ਉਹਦੇ 'ਤੇ ਅਮਲ ਕਰ ਰਹੇ ਨੇ।
ਮੈਨੇਜਰ ਸਾਹਿਬ, ਵਿਸ਼ੇਸ਼ ਤੌਰ ਤੇ ਇਹਨਾਂ ਬੱਚਿਆਂ ਤੱਕ ਪਹੁੰਚ ਜਾਂ ਹੁਕਮ ਪ੍ਰਧਾਨ ਸਾਹਿਬ ਦਾ ਸੀਗਾ ਜਾਂ ਕਿੱਦਾਂ, ਮਤਲਬ ਪਹੁੰਚ ਕਿੱਦਾਂ ਕੀਤੀ ਗਈ ਬੱਚਿਆਂ ਤੱਕ, ਕਿੱਦਾਂ ਕਰਨਾ ਚਾਹੀਦਾ?
ਬਿਲਕੁਲ ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਹੀ ਕਿਹਾ ਗਿਆ ਸੀਗਾ, ਕਿਉਂਕਿ ਹੁਣ ਆਹ ਦਿਨਾਂ ਦੇ ਵਿੱਚ ਛੁੱਟੀਆਂ ਹੋਣ ਕਰਕੇ ਜਿਹੜੀ ਸੰਗਤ ਦੀ ਆਮਦ ਬਹੁਤ ਜ਼ਿਆਦਾ ਆ। ਉਹਨਾਂ ਵੱਲੋਂ ਦਾਸ ਨੂੰ ਕਿਹਾ ਗਿਆ ਵੀ ਆਪਾਂ ਕਿੱਦਾਂ ਸੰਗਤ ਦੀ ਵੱਧ ਤੋਂ ਵੱਧ ਸੇਵਾ ਕਰ ਸਕਦੇ ਹਾਂ। ਤਾਂ ਮਾਨਯੋਗ ਪ੍ਰਧਾਨ ਸਾਹਿਬ ਨੂੰ ਅਸੀਂ ਨੇ ਬੇਨਤੀ ਕੀਤੀ ਕਿਉਂ ਨਾ ਅਸੀਂ ਆਪਣੇ ਜਿਹੜੇ ਵਿੱਦਿਅਕ ਅਦਾਰੇ ਨੇ, ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਦਿਅਕ ਅਦਾਰੇ ਨੇ, ਤੇ ਉਹਨਾਂ ਨੂੰ ਬੇਨਤੀ ਕਰਕੇ ਅਸੀਂ ਉਹਨਾਂ ਨੂੰ ਵਲੰਟੀਅਰ ਤੌਰ 'ਤੇ ਸੇਵਾ ਵਾਸਤੇ ਬੁਲਾਇਆ ਜਾਵੇ। ਮਾਨਯੋਗ ਪ੍ਰਧਾਨ ਸਾਹਿਬ ਨੇ ਸਾਡੀ ਇਹ ਬੇਨਤੀ ਮੰਨਦੇ ਹੋਏ ਇੱਕ ਮਹੀਨੇ ਦੀ ਉਹਨਾਂ ਨੂੰ ਬਤੌਰ ਵਲੰਟੀਅਰ ਤੌਰ 'ਤੇ ਸੱਚਖੰਡ Sri Darbar Sahib ਇਹ ਸੇਵਾ ਦਿੱਤੀ ਆ।
ਤੇ ਜਿਹੜਾ ਕਿ ਮੈਨੂੰ ਵਧੀਆ ਲੱਗ ਰਿਹਾ ਵੀ ਉਹ ਬੱਚੇ ਵੀ ਸਾਡੇ ਨਾਲ ਜੁੜ ਰਹੇ ਨੇ ਤੇ ਸੰਗਤਾਂ ਵੀ ਉਹ ਬੱਚਿਆਂ ਦਾ ਲਾਹਾ ਲੈ ਰਹੀਆਂ ਨੇ।
ਕੀ ਲੱਗਦਾ ਕਿ ਇੱਦਾਂ ਬੱਚੇ ਆਉਣ ਦੇ ਨਾਲ ਕਿ ਬੱਚੇ ਗੁਰੂ ਘਰ ਦੇ ਨਾਲ ਜ਼ਿਆਦਾ ਜੁੜਨਗੇ, ਉਹਨਾਂ ਦਾ ਕੋਈ ਕਿਉਂਕਿ ਜਿਸ ਤਰੀਕੇ ਦੇ ਨਾਲ ਰੁਝਾਵ ਇੱਕ ਹੁੰਦਾ ਜ਼ਿੰਦਗੀ ਦਾ ਜਾਂ ਦਿਨ ਦਾ ਇੱਕ ਕਹਿ ਲਈਏ ਕਿ ਮੈਂ ਆਹ ਕੰਮ ਕਰਾਂਗਾ, ਇਹ ਕੰਮ, ਬੱਚਿਆਂ ਨੂੰ ਵੀ ਇਹ ਚੀਜ਼ ਦਾ ਆਹਰ ਹੋਊਗਾ ਕਿ ਮੈਂ ਗੁਰੂ ਘਰ ਜਾਣਾ, ਉੱਥੇ ਸੇਵਾ ਕਰਨੀ ਆ। ਉਸ ਦੇ ਨਾਲ ਇੱਕ ਵਧੀਆ ਉਹਨਾਂ ਨੂੰ ਵੀ ਮੈਸੇਜ ਲੱਗੂ, ਉਹਨਾਂ ਦੇ ਘਰਦਿਆਂ ਨੂੰ ਵੀ ਵਧੀਆ ਲੱਗੂਗਾ ਕਿ ਬੱਚੇ ਜਿਹੜੇ ਗੁਰੂ ਸਾਹਿਬ ਜੀ ਦੇ ਨਾਲ ਜੁੜਦੇ ਜਾ ਰਹੇ ਨੇ।
ਬਿਲਕੁਲ ਵੀਰ ਜੀ, ਗੱਲ ਇਹ ਹੈ ਵੀ ਜਿਹੜਾ ਬੱਚਾ ਇੱਕ ਦਿਨ ਜਾਂ 2 ਦਿਨ ਸੱਚਖੰਡ Sri Darbar Sahib ਵਿਖੇ ਨਾਲੇ ਸੇਵਾ ਕਰ ਰਿਹਾ, ਨਾਲੇ ਗੁਰਬਾਣੀ ਸਰਵਣ ਕਰ ਰਿਹਾ, ਨਾਲੇ ਸੰਗਤਾਂ ਦੇ ਦਰਸ਼ਨ ਕਰਦਾ, ਨਾਲੇ ਗੁਰੂ ਸਾਹਿਬ ਦੇ ਦਰਸ਼ਨ ਕਰਦਾ, ਇਹਦੇ ਨਾਲ ਤਾਂ ਬੱਚਿਆਂ ਦਾ ਜੀਵਨ ਹੀ ਬਦਲ ਜੂ। ਸਿੱਖਿਆ ਉਹਨਾਂ ਨੂੰ ਸਕੂਲਾਂ 'ਚ ਮਿਲਦੀ ਆ, ਇੱਥੇ ਸੱਚਖੰਡ Sri Darbar Sahib ਵਿੱਚ ਸੇਵਾ ਕਰਕੇ, ਸੰਗਤਾਂ ਦੀ ਸੇਵਾ ਕਰਕੇ, ਸੱਚਖੰਡ Sri Darbar Sahib ਦੀ ਸੇਵਾ ਕਰਕੇ ਮੈਂ ਤਾਂ ਇਹ ਕਹਿਣਾ ਵੀ ਉਹਨਾਂ ਦਾ ਜੀਵਨ ਸਫਲ ਹੋ ਜਾਣਾ। ਕਿਉਂਕਿ ਇਹ ਛੁੱਟੀਆਂ ਦੇ ਵਿੱਚ ਬੱਚਿਆਂ ਨੂੰ ਆਪਾਂ ਨੂੰ ਕਿੱਧਰ ਨੂੰ ਮਰਜ਼ੀ ਲਾ ਲਓ, ਚਾਹੇ ਚੰਗੇ ਕੰਮਾਂ ਵੱਲ ਲਾ ਲਓ, ਚਾਹੇ ਮਾੜੇ ਕੰਮਾਂ ਵੱਲ ਲਾ ਲਓ। ਕਈ ਬੱਚੇ ਛੁੱਟੀਆਂ 'ਚ ਟ੍ਰਿਪ 'ਤੇ ਜਾਂਦੇ ਨੇ ਜਾਂ ਕਿਤੇ ਹੋਰ ਜਾਂਦੇ ਨੇ, ਉਹਨਾਂ ਨਾਲੋਂ ਇਹ ਬਹੁਤ ਵਧੀਆ ਸਾਨੂੰ ਚੰਗਾ ਲੱਗਿਆ ਵੀ ਉਹ ਸੱਚਖੰਡ Sri Darbar Sahib ਵਿਖੇ ਆ ਕੇ ਸੇਵਾ ਕਰ ਰਹੇ ਨੇ। ਬਹੁਤ ਵਧੀਆ ਗੱਲ ਹੈ ਜੀ।
ਮੇਰੇ ਸਾਹਿਬ, ਲਾਸਟ ਸਵਾਲ ਹੈ ਕਿ ਜਿਹੜੇ ਬੱਚੇ ਪਰਿਕਰਮਾ ਦੇ ਵਿੱਚ ਸੇਵਾ ਕਰ ਰਹੇ ਨੇ, ਕਿਉਂਕਿ ਜਿੱਥੇ ਸਾਡੇ ਮੁਲਾਜ਼ਮਾਂ ਦੀ ਗੱਲ ਕਰ ਲਈਏ ਉਹ ਤਾਂ ਬਾਣਾ ਪਾ ਕੇ ਜੋ ਸੇਵਾ ਕਰਦੇ ਨੇ, ਤੇ ਬੱਚੇ ਕਿਹੜੇ ਡਰੈਸ ਜਾਂ ਕਿਹੜੇ, ਕਿਉਂਕਿ ਇੱਕ ਕਈ ਵਾਰ ਹੁੰਦਾ ਕਿ ਇਹ ਚੀਜ਼ ਦਾ ਵੀ ਬੜਾ ਧਿਆਨ ਰੱਖਣਾ ਹੁੰਦਾ, ਤਾਂ ਉਹਨਾਂ ਦੀ ਡਰੈਸਿੰਗ ਸੈਂਸ ਕੀ ਹੋਏਗੀ ਬੱਚਿਆਂ ਦੀ ਜਿਹੜੇ ਉੱਥੇ ਸੇਵਾ ਕਰ ਰਹੇ?
ਜਿਹੜੇ ਬੱਚੇ ਨੇ ਉਹਨਾਂ ਨੂੰ ਵੀ ਸਾਡੇ ਜਿਹੜੇ ਵਿੱਦਿਅਕ ਅਦਾਰੇ ਨੇ, ਸਾਡੀ ਭੈਣ ਡਾਇਰੈਕਟਰ ਸਕੂਲ ਆ ਸਤਵੰਤ ਕੌਰ ਅੱਜ ਸਾਡੇ ਸਕੱਤਰ ਨੇ ਸਰਦਾਰ ਸੁਖਵਿੰਦਰ ਸਿੰਘ ਜੀ, ਉਹਨਾਂ ਨਾਲ ਬੈਠ ਕੇ ਬਕਾਇਦਾ ਮੀਟਿੰਗ ਹੋਈ ਆ, ਪ੍ਰਿੰਸੀਪਲ ਸਾਹਿਬਾਨਾਂ ਨਾਲ ਵੀ ਮੀਟਿੰਗ ਹੋਈ ਆ। ਉਹਨਾਂ ਨੂੰ ਵੀ ਮਤਲਬ ਕਿ ਦੱਸਿਆ ਗਿਆ ਡਰੈਸ ਕੋਡ ਵੀ ਉਹਨਾਂ ਦੇ ਕੁੜਤੇ ਪਜਾਮੇ ਪਾਏ ਜਾਣਗੇ ਤੇ ਜਿਹੜੀਆਂ ਸਾਡੀਆਂ ਬੇਟੀਆਂ ਨੇ, ਜਿਹੜੀਆਂ ਲੜਕੀਆਂ ਨੇ, ਉਹਨਾਂ ਦੇ ਵੀ ਵਾਈਟ ਰੰਗ ਦੇ ਹੀ ਪਾਏ ਜਾਣ ਜਾਂ ਇੱਕ ਕਲਰ ਦੇ ਹੋਣ, ਤਾਂ ਕਿ ਮਤਲਬ ਕਿ ਉਹ ਪਤਾ ਲੱਗੇ ਵੀ ਇਹ ਜਿਹੜੇ ਇਹ ਵਲੰਟੀਅਰ ਤੌਰ 'ਤੇ ਸੇਵਾ ਕਰ ਰਹੇ ਨੇ ਜੀ।
ਜੀ, ਤਾਂ ਜੀ ਬਿਲਕੁਲ ਜਿਵੇਂ ਤੁਸੀਂ ਦੇਖਿਆ ਕਿ ਹੁਣ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਪਰਿਕਰਮਾ ਦੇ ਵਿੱਚ ਜਿਹੜੇ ਸਕੂਲ ਦੇ ਬੱਚੇ ਇੱਕ ਮਹੀਨੇ ਵਾਸਤੇ ਜਿਹੜੇ ਸੇਵਾ ਕਰਦੇ ਹੋਏ ਦਿਖਾਈ ਦੇਣਗੇ ਤੇ ਹੱਥ ਦੇ ਵਿੱਚ ਤਖਤੀਆਂ ਫੜ ਕੇ ਜਿਹੜੀ ਸੰਗਤ ਦੂਰ ਦਰਾਜੋਂ ਆ ਰਹੀ ਆ, ਜਿਨ੍ਹਾਂ ਨੂੰ ਗੁਰੂ ਘਰ ਦੇ ਮਰਿਆਦਾ ਦਾ ਨਹੀਂ ਪਤਾ, ਉਹ ਮਰਿਆਦਾ ਦੇ ਨਾਲ ਵੀ ਜਾਣੂ ਕਰਾਉਣਗੇ। ਤਾਂ ਅਗਰ ਕੋਈ ਗਲਤੀ ਕਰਦਾ ਵੀ ਆ ਤਾਂ ਉਹਨਾਂ ਨੂੰ ਉਹ ਗਲਤੀ ਦਾ ਵੀ ਜਿਹੜਾ ਜ਼ਰੂਰ ਉਹ ਚੀਜ਼ ਦਾ ਦੱਸਣਗੇ ਕਿ ਕਿਸ ਤਰੀਕੇ ਦੇ ਨਾਲ ਗੁਰੂ ਘਰ ਦੇ ਵਿੱਚ ਆ ਕੇ ਜਿਹੜਾ ਦਰਸ਼ਨ ਦੀਦਾਰੇ ਕੀਤੇ ਜਾਣੇ ਆ। ਤਾਂ ਜਿੱਥੇ ਕਿ ਸੇਵਾਦਾਰ ਬੋਲ ਕੇ ਦੱਸਦੇ ਸੀਗੇ, ਹੁਣ ਜਿਹੜਾ ਤਖਤੀਆਂ ਵੇਖ ਕੇ ਹੁਣ ਸੰਗਤ ਉਹ ਜੋ ਹੈ ਆਟੋਮੈਟਿਕਲੀ ਜੋ ਬੱਚਿਆਂ ਦੇ ਅੱਜ ਤਖਤੀਆਂ ਫੜੀਆਂ ਹੋਣਗੀਆਂ ਉਹ ਤੋਂ ਵੇਖ ਕੇ ਜਿਹੜਾ ਮਰਿਆਦਾ ਨੂੰ ਸਿੱਖਦਿਆਂ ਵੀ ਹੈ ਜੋ ਦਿਖਾਈ ਦੇਣਗੀਆਂ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar.